ਸਤਿ ਸ਼੍ਰੀ ਅਕਾਲ ਜੀ, ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਰੇਹੜੀਆਂ ਫੜੀਆਂ ਲਗਾ ਕੇ ਪਬਲਿਕ ਪਲੇਸ ਨੂੰ ਮੱਲਣ ਵਾਲਿਆਂ ਨੂੰ ਐਸਪੀ ਹੈੱਡਕੁਆਰਟਰ ਜੁਗਰਾਜ ਸਿੰਘ ਨੇ ਇੱਕ ਵਾਰੀ ਫੇਰ ਤੋਂ ਸੜਕ ਤੇ ਉਤਰ ਕੇ ਪੂਰੀ ਤਰ੍ਹਾਂ ਇਹਨਾਂ ਨੂੰ ਦਿੱਤੀ ਚੇਤਾਵਨੀ। ਤੁਹਾਨੂੰ ਦੱਸ ਦਈਏ ਕਿ ਐਸਪੀ ਹੈੱਡਕੁਆਰਟਰ ਜੁਗਰਾਜ ਸਿੰਘ ਨੇ ਇੱਕ ਵਾਰ ਫੇਰ ਸੜਕ ਕਿਨਾਰੇ ਨਜਾਇਜ਼ ਕਬਜ਼ੇ ਕਰਨ ਵਾਲੇ ਅਤੇ ਦੁਕਾਨਾਂ ਅੱਗੇ ਰੇਹੜੀਆਂ ਲਗਾਉਣ ਵਾਲੇ ਦੁਕਾਨਦਾਰਾਂ ਤੇ ਸੜਕ ਕਿਨਾਰੇ ਨਜਾਇਜ਼ ਪਾਰਕਿੰਗ ਕਰਨ ਵਾਲਿਆਂ ਨੂੰ ਭਾਜੜਾਂ ਪਾ ਦਿੱਤੀਆਂ। ਉਹਨਾਂ ਨੇ ਦੁਕਾਨਦਾਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਕਿ ਦੁਕਾਨਾਂ ਦੇ ਬਾਹਰ ਸਮਾਨ ਲਗਾ ਕੇ ਟ੍ਰੈਫਿਕ ਸਮੱਸਿਆ ਨੂੰ ਨਾ ਵਧਾਓ। ਉੱਥੇ ਹੀ ਟ੍ਰੈਫਿਕ ਪੁਲਿਸ ਇੰਚਾਰਜ ਅਤੇ ਥਾਣਾ ਸਿਟੀ ਗੁਰਦਾਸਪੁਰ ਦੇ ਮੁਖੀ ਨੂੰ ਵੀ ਸਖਤ ਹਦਾਇਤਾਂ ਦਿੱਤੀਆਂ ਕਿ ਇਹਨਾਂ ਦੁਕਾਨਦਾਰਾਂ ਦੇ ਖਿਲਾਫ ਆਪਣੀ ਕਾਰਵਾਈ ਲਗਾਤਾਰ ਜਾਰੀ ਰੱਖਣ। ਦੇਰ ਸ਼ਾਮ ਐਸਪੀ ਹੈੱਡਕੁਆਰਟਰ ਜੁਗਰਾਜ ਸਿੰਘ ਹਨੂੰਮਾਨ ਚੌਂਕ ਤੋਂ ਤਿਬੜੀ ਰੋਡ ਵੱਲ ਨੂੰ ਨਿਕਲੇ। ਉਹਨਾਂ ਦੇ ਨਾਲ ਡੀਐਸਪੀ ਕੁਲਵੰਤ ਸਿੰਘ ਮਾਨ, ਥਾਣਾ ਸਿਟੀ ਮੁਖੀ ਗੁਰਮੀਤ ਸਿੰਘ ਅਤੇ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਵੀ ਸ਼ਾਮਲ ਸਨ। ਇਸ ਦੌਰਾਨ ਕੁਝ ਕੁ ਦੁਕਾਨਦਾਰਾਂ ਦੇ ਦੁਕਾਨਾਂ ਦੇ ਬਾਹਰ ਲੱਗੇ ਬੋਰਡ ਅੰਦਰ ਕਰਵਾਏ ਗਏ ਅਤੇ ਕੁਝ ਦੁਕਾਨਦਾਰਾਂ ਦੇ ਬੋਰਡ ਜ਼ਬਤ ਵੀ ਕੀਤੇ ਗਏ। ਐਸਪੀ ਜੁਗਰਾਜ ਸਿੰਘ ਨੇ ਇੰਨੀ ਸਖਤੀ ਦਿਖਾਈ ਕਿ ਸੜਕ ਕਿਨਾਰੇ ਲੱਗੀ ਇੱਕ ਪੁਲਿਸ ਮੁਲਾਜ਼ਮ ਦੀ ਗੱਡੀ ਵੀ ਚੁੱਕ ਕੇ ਥਾਣੇ ਲੈ ਜਾਣ ਦੀ ਹਦਾਇਤ ਪੁਲਿਸ ਕਰਮਚਾਰੀਆਂ ਨੂੰ ਦਿੱਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਲਗਾਤਾਰ ਲੋਕਾਂ ਦੀਆਂ ਟ੍ਰੈਫਿਕ ਸਮੱਸਿਆਵਾਂ ਗੰਭੀਰ ਹੋਣ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਹਨ ਅਤੇ ਦੇਖਣ ਵਿੱਚ ਆਇਆ ਹੈ ਕਿ ਇਸ ਦਾ ਵੱਡਾ ਕਾਰਨ ਦੁਕਾਨਦਾਰ ਹਨ ਜੋ ਅੱਧੀ ਸੜਕ ਮੱਲੀ ਬੈਠੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਦੁਕਾਨਦਾਰਾਂ ਵੱਲੋਂ ਆਪਣਾ ਸਮਾਨ ਖਾਲੀ ਡੱਬੇ ਜਿਹੜੇ ਨੇ ਉਹ ਰੋਡ ਦੇ ਉੱਤੇ ਜਿਹੜੀ ਫੁੱਟਪਾਥ ਬਣੀ ਹੋਈ ਹੈ ਉੱਥੇ ਲਗਾਏ ਹੋਏ ਨੇ, ਜਿਹਦੇ ਕਰਕੇ ਬਹੁਤ ਜ਼ਿਆਦਾ ਜਿਹੜੀ ਇਹ ਪ੍ਰੋਬਲਮ ਦੇਖਣ ਨੂੰ ਮਿਲਦੀ ਜਾਂਦੀ ਏ। ਰੇਹੜੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਵੀ ਕਿਹਾ ਕਿ ਖਾਲੀ ਥਾਂ ਦੇ ਉੱਤੇ ਜਾ ਕੇ ਰੇਹੜੀਆਂ ਲਗਾਈਆਂ ਜਾਣ ਤੇ ਇਹਨਾਂ ਦੇ ਖਿਲਾਫ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਰਹੇਗੀ ਅਤੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਤੁਸੀਂ ਦੇਖਦੇ ਪਏ ਹੋ ਤਸਵੀਰ ਆਪਣੀ ਸਕਰੀਨ ਦੇ ਉੱਤੇ। ਆਓ ਗੱਲਬਾਤ ਕਰਦੇ ਹਾਂ ਐਸਪੀ ਸਾਹਿਬ ਨਾਲ।
ਉਸ ਤੋਂ ਬਾਅਦ ਨਹੀਂ ਮੰਨਦੇ, ਗੱਡੀ ਲਿਆਓ, ਸਮਾਨ ਵਿੱਚ ਰੱਖੋ, ਐਜ਼ it is ਸਮਾਨ ਤੇ ਜਮ੍ਹਾਂ ਕਰਾ ਦਿਓ ਜਾ ਕੇ।
ਅੱਛਾ ਜੀ, ਇਹ ਤਾਰ ਲੱਗੀ ਹੋਈ ਹੈ ਨਾ।
ਮੈਡਮ, ਤੁਸੀਂ ਤਾਂ ਮਤਲਬ ਐਂ ਕਰਦੇ ਹੋ ਵੀ ਇਹ ਵੀ ਸਾਡਾ ਹੀ ਕਸੂਰ ਹੈ। ਨਾਲ ਆਓ।
ਇਹ ਸਾਹਿਬ ਜੀ, ਆਹ ਦੁਕਾਨ ਦਾ ਤੁਸੀਂ ਕਿਰਾਇਆ ਦਿੰਦੇ ਹੋ ਇਹਨੂੰ ਜਿਹੜੀ ਤੁਹਾਡੀ ਦੁਕਾਨ ਦਾ ਦਿੰਦੇ ਹੋ ਜੀ? ਤੁਸੀਂ ਪਿਛਲੀ ਵਾਰੀ ਵੀ ਕਿਹਾ ਸੀ, ਤੁਸੀਂ ਪਿਛਲੀ ਵਾਰੀ ਵੀ ਇਹੀ ਕਿਹਾ ਸੀ ਨਹੀਂ ਲੱਗੇਗਾ ਜੀ। ਐਸਐਚਓ ਸਾਹਿਬ, ਸਵੇਰ ਤੋਂ ਅਗਰ ਇਹਨਾਂ ਦਾ ਸਮਾਨ ਇੱਥੇ ਲੱਗ ਗਿਆ, ਜਾਂ ਤਾਂ ਮੈਂ ਤੁਹਾਡੀਆਂ ਦੋਨਾਂ ਜਾਣਿਆਂ ਦੀਆਂ ਬੈਲਟਾਂ ਖੋਲ੍ਹ ਦੇਣਾ ਜਾਂ ਤੁਸੀਂ ਇਹਨਾਂ ਦਾ ਸਮਾਨ ਲੈ ਜਾਓ ਜੀ। ਤੁਹਾਡੇ ਤੇ ਐਡਮਿਟ ਦੋਨਾਂ ਦੇ। ਚਾਰ ਟ੍ਰੈਫਿਕ ਸਾਹਿਬ, ਤੁਸੀਂ ਦੱਸ ਦਿਓ ਮੈਨੂੰ ਕੀ ਕਰਨਾ ਹੈ, ਕਿਉਂਕਿ ਮੈਂ ਪਿਛਲੀ ਵਾਰੀ ਵੀ ਆਇਆ ਸੀ, ਤੁਸੀਂ ਵੀ ਸੀਗੇ ਤੇ ਤੁਸੀਂ ਵੀ ਸੀਗੇ। ਬਾਰ-ਬਾਰ ਇੱਕ ਐਸਪੀ ਨੇ ਨਹੀਂ ਆਣ ਕੇ ਸਾਰਾ ਕੁਝ ਚੈੱਕ ਕਰਨਾ, ਤੁਹਾਡੀ ਵੀ ਰਿਸਪੌਂਸਿਬਿਲਟੀ ਹੋਣੀ ਹੈ। ਹਰ ਰੋਜ਼ ਦਾ ਕੰਮ ਹੈ ਯਾਰ, ਕਿੱਦਾਂ ਨਾ ਇਹ ਸਮਾਨ ਆਪਦੇ ਇੱਥੇ ਚੁੱਕਣੇ। ਚਲੋ ਜੀ, ਅੰਦਰ ਕਰਾਓ ਇਹਨੂੰ, ਚੁੱਕੋ ਸਾਰਾ ਸਮਾਨ ਅੰਦਰ ਕਰੋ ਜੀ ਆਪ। ਚੱਲ ਵੀ ਚਲੋ।
ਸਰ, ਦੱਸ ਦਿਓ ਜੀ ਜਿਹੜੀ ਕਾਰਵਾਈ ਕੀਤੀ ਗਈ ਆ।
ਆ ਰੋਕ ਯਾਰ ਇਹਨੂੰ ਇੱਕ ਮਿੰਟ। ਹੈਲੋ, ਤੁਸੀਂ ਯਾਰ ਰੋਕ ਲੋਗੇ? ਤੁਸੀਂ ਲਾਗੇ ਮੇਰੇ ਖੜਨੇ।
ਓਕੇ ਸਰ, ਦੱਸ ਦਿਓ ਜਿਹੜੀ ਕਾਰਵਾਈ ਕੀ ਹੈ।
ਅੱਜ ਇਹ ਕਾਰਵਾਈ ਕੀਤੀ ਗਈ, ਦੱਸ ਦਿਓ ਇਹਦੇ ਬਾਰੇ।
ਦੇਖੋ, ਅੱਜ ਸਾਨੂੰ ਬਾਰ-ਬਾਰ ਪਬਲਿਕ ਦੀਆਂ ਜਿਹੜੀਆਂ ਆ ਉਹ ਕੰਪਲੇਂਟਸ ਮਿਲ ਰਹੀਆਂ ਸੀਗੀਆਂ ਕਿ ਹਨੂਮਾਨ ਚੌਂਕ ਦੇ ਵਿੱਚ ਜਿਹੜੀ ਆ ਉਹ ਪਾਰਕਿੰਗ ਜਿਹੜੀ ਆ ਉਹ ਰੋਡ ਦੇ ਉੱਪਰ ਕੀਤੀ ਜਾਂਦੀ ਹੈ। ਔਰ ਜਦ ਅਸੀਂ ਆਣ ਕੇ ਇਸ ਚੀਜ਼ ਦੇ ਬਾਰੇ ਪੜਤਾਲ ਕੀਤੀ ਤਾਂ ਉਹ ਵਾਕਈ ਜਿਹੜੀ ਉਹ ਗੱਲ ਸਹੀ ਪਾਈ ਗਈ। ਰੋਡ ਦੇ ਉੱਪਰ ਖੜੀਆਂ ਗੱਡੀਆਂ ਦੇ ਚਲਾਨ ਵੀ ਕੀਤੇ ਗਏ, ਬਟ ਉਹਨਾਂ ਦੀ ਜਦੋਂ ਪ੍ਰੋਬਲਮ ਸੁਣੀ ਗਈ ਤਾਂ ਉਹਦਾ ਅਸਲ ਕਾਰਨ ਇਹ ਹੈਗਾ ਕਿ ਜਿਹੜੀਆਂ ਇੱਥੇ ਸ਼ਾਪਸ ਹੈਗੀਆਂ ਨੇ, ਉਹਨਾਂ ਸ਼ਾਪਸ ਦੇ ਜਿਹੜੇ ਸ਼ਾਪਕੀਪਰ ਦੇ ਜਿਹੜੇ ਓਨਰਸ ਨੇ ਜਾਂ ਉਹਨਾਂ ਦੇ ਸ਼ਾਪਕੀਪਰਸ ਨੇ ਜਿਹੜੇ, ਉਹ ਆਪਣੀ ਦੁਕਾਨ ਦਾ ਸਮਾਨ ਜਿਹੜਾ ਆ ਉਹ ਜਿੱਥੇ ਪਬਲਿਕ ਵਾਸਤੇ ਪਾਰਕਿੰਗ ਦੀ ਜਗ੍ਹਾ ਛੱਡੀ ਗਈ ਉਹਦੇ ਵਿੱਚ ਰੱਖਦੇ ਨੇ, ਜਿਸ ਕਾਰਨ ਜਿਹੜੀਆਂ ਗੱਡੀਆਂ ਨੇ ਉਹ ਫਿਰ ਰੋਡ ਦੇ ਉੱਪਰ ਪਾਰਕ ਹੁੰਦੀਆਂ, ਜਿਹਦੇ ਨਾਲ ਆਉਣ ਜਾਣ ਦੇ ਵਿੱਚ ਜਿਹੜੇ ਲੋਕ ਇੱਥੇ ਬਾਜ਼ਾਰ ਦੇ ਵਿੱਚ ਆਉਂਦੇ ਨੇ ਜਾਂ ਜਿਹੜੇ ਰਾਹਗੀਰ ਨੇ, ਉਹਨਾਂ ਨੂੰ ਕਾਫੀ ਸਮੱਸਿਆ ਜਿਹੜੀ ਆ ਉਹ ਪੈਦਾ ਹੁੰਦੀ ਸੀ। ਸੋ ਅੱਜ ਅਸੀਂ ਪਹਿਲਾਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ ਸਾਰਿਆਂ ਨੂੰ ਕਿ ਆਪਣਾ ਆਪਣਾ ਸਮਾਨ ਜਿਹੜਾ ਆ ਉਹ ਆਪਣੀਆਂ ਦੁਕਾਨਾਂ ਦੇ ਅੰਦਰ ਰੱਖੋ। ਪਹਿਲਾਂ ਵੀ ਅਸੀਂ ਟਾਈਮ ਬਾਏ ਟਾਈਮ ਇਹਨਾਂ ਨੂੰ ਜਿਹੜੀ ਰਿਕੁਐਸਟ ਕਰਦੇ ਰਹਿੰਦੇ ਹਾਂ। ਔਰ ਫਿਲਹਾਲ ਅਗਰ ਜੇ ਕਿਸੇ ਦਾ ਸਮਾਨ ਹੁਣ ਬਾਹਰ ਨਜ਼ਰ ਆਉਂਦਾ ਹੈ ਤੇ ਉਹ ਅਸੀਂ ਆਪਦੀਆਂ ਗੱਡੀਆਂ ਦੇ ਵਿੱਚ ਰੱਖ ਕੇ ਉਹ ਕਾਨੂੰਨ ਦੇ ਮੁਤਾਬਕ ਜਿਹੜਾ ਆ ਉਹ ਜਮ੍ਹਾਂ ਕਰਵਾਇਆ ਜਾਏਗਾ ਔਰ ਇਹਨਾਂ ਨੂੰ ਜਿਹੜਾ ਹੈਗਾ ਉਸ ਦੀ ਪੈਨਲਟੀ ਪਏਗੀ।
ਅੱਜ ਕੋ ਜ਼ਬਤ ਕੀਤਾ ਸਮਾਨ?
ਅਸੀਂ ਕਰ ਰਹੇ ਹਾਂ ਜੀ, ਅਜੇ ਸਾਡੀ ਮੁਹਿੰਮ ਚੱਲ ਰਹੀ ਹੈ। ਐਂਡ ਆਫ ਦਾ ਮੁਹਿੰਮ ਅਸੀਂ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਕੀ ਕੀ ਹੋਇਆ।
ਤੁਸੀਂ ਪਹਿਲੇ ਵੀ ਆਏ ਸੀ, ਉਸ ਵੇਲੇ ਥੋੜੇ ਦਿਨ ਠੀਕ ਰਿਹਾ, ਫਿਰ ਉਹੀ ਹੋ ਜਾਂਦਾ ਵਾ।
ਲੇਕਿਨ ਫਿਰ ਉਸ ਤਰ੍ਹਾਂ ਹੀ ਕਰਦੇ ਆ ਲੱਗਦਾ
ਟ੍ਰੈਫਿਕ ਪੁਲਿਸ ਨੂੰ ਚਾਹੀਦਾ ਕਿ ਲਗਾਤਾਰ ਇਹੋ ਜਿਹੀ ਕਾਰਵਾਈ ਕਰੇ,
ਨਹੀਂ, ਦੇਖੋ, ਟ੍ਰੈਫਿਕ ਪੁਲਿਸ ਲਗਾਤਾਰ ਇਹ ਐਫਰਟ ਕਰ ਰਹੀ ਹੈ, ਬਟ ਇਹਦੇ ਵਿੱਚ ਆਮ ਪਬਲਿਕ ਵਾਸਤੇ ਜਿਹੜੇ ਦੁਕਾਨਦਾਰ ਨੇ, ਇਹਨਾਂ ਨੂੰ ਚਾਹੀਦਾ ਆ ਕਿ ਇਹ ਪਬਲਿਕ ਵਾਸਤੇ ਰਸਤਾ ਛੱਡਣ ਔਰ ਇੱਕ ਚੀਜ਼ ਨੂੰ ਇਹ ਸਮਝਣ ਕਿ ਅਗਰ ਰਸਤਾ ਖੁੱਲਾ ਹੋਏਗਾ, ਜਾਮ ਨਹੀਂ ਲੱਗੇਗਾ, ਪਬਲਿਕ ਨੂੰ ਪ੍ਰੋਪਰ ਪਾਰਕਿੰਗ ਦੀ ਸਪੇਸ ਮਿਲੇਗੀ ਤਾਂ ਕਸਟਮਰ ਵਧੇਗਾ, ਗ੍ਰਾਹਕ ਵਧੇਗਾ ਤੇ ਇਹਨਾਂ ਦੀ ਕਮਾਈ ਵੀ ਜ਼ਿਆਦਾ ਹੋਏਗੀ।
ਗ੍ਰਾਹਕ ਵੀ ਜ਼ਿਆਦਾ ਆਏਗਾ।
ਲੱਗਦਾ ਵੀ ਚਲਾਨ ਕਰਨੇ ਜਾਣਗੇ ਫਿਰ ਹੀ ਇਹ ਹੱਲ ਹੋਊਗਾ ਨਾ ਕੋਈ।
ਦੇਖੋ, ਸਾਡਾ ਚਲਾਨ ਕਰਨ ਦਾ ਮਕਸਦ ਨਹੀਂ ਹੈਗਾ। ਸਾਡਾ ਮਕਸਦ ਹੈ ਕਿ ਅਸੀਂ ਰੋਡ ਨੂੰ ਜਿਹੜਾ ਆ ਉਹ ਖਾਲੀ ਕਰਵਾਈਏ। ਪਹਿਲਾਂ ਇਹਨਾਂ ਨੂੰ ਰਿਕੁਐਸਟ ਕਰਾਂਗੇ, ਇਹਨਾਂ ਨੂੰ ਅਪੀਲ ਕਰਾਂਗੇ। ਅਗਰ ਇਹ ਨਹੀਂ ਮੰਨਦੇ ਤੇ ਜਿਹੜਾ ਵੀ ਬੰਦਾ ਜਿਹੜਾ ਰੂਲਸ ਦੀ ਵਾਇਓਲੇਸ਼ਨ ਕਰੇਗਾ, ਉਹਦੇ ਅਗੇਂਸਟ ਜਿਹੜੀ ਉਹ ਐਜ਼ ਪਰ ਰੂਲ ਜੋ ਵੀ ਕਾਰਵਾਈ ਹੋਏਗੀ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ।
ਗਲਤ ਪਾਰਕਿੰਗ ਦੀਆਂ ਗੱਡੀਆਂ ਵੀ ਕੋਈ ਜ਼ਬਤ ਕੀਤੀਆਂ ਗਈਆਂ, ਇੱਕ ਕਿਸੇ ਮੁਲਾਜ਼ਮ ਦੀ ਗੱਡੀ ਵੀ।
ਬਿਲਕੁਲ ਕਰ ਰਹੇ ਹਾਂ ਜੀ, ਬਿਲਕੁਲ ਜੀ। ਚਾਹੇ ਕੋਈ ਮੁਲਾਜ਼ਮ ਹੋਏ, ਚਾਹੇ ਕੋਈ ਸਿਵਿਲੀਅਨ ਹੋਵੇ, ਲਾਅ ਐਂਡ ਰੂਲਸ ਜਿਹੜੇ ਆ ਉਹ ਸਾਰਿਆਂ ਵਾਸਤੇ ਇੱਕੋ ਜਿਹੇ ਨੇ ਔਰ ਸਭ ਨੂੰ ਫੋਲੋ ਕਰਨੇ ਪੈਣੇ।
ਕਿੰਨੀ ਦੇਰ ਕਾਰਵਾਈ ਜਾਰੀ ਰਹੇਗੀ?
ਅਸੀਂ ਤਾਂ ਕੰਟੀਨਿਊਟੀ ਚ ਹੈਗੇ ਆ ਜੀ, ਇਸ ਰੋਡ ਤੇ ਆ, ਥੋੜੀ ਦੇਰ ਬਾਅਦ ਦੇਖੋਗੇ, ਕਿਸੇ ਹੋਰ ਰੋਡ ਤੇ ਦੇਖੋਗੇ। ਸੋ ਸਾਡੇ ਸਾਹਿਬ ਇਸ ਗੱਲ ਨੂੰ ਲੈ ਕੇ ਕਾਫੀ ਚਿੰਤਿਤ ਨੇ ਕਿ ਜਿਹੜੇ ਲੋਕ ਨੇ ਇੱਥੋਂ ਦੇ, ਉਹ ਪਰੇਸ਼ਾਨ ਹੁੰਦੇ ਨੇ ਕਿ ਸਾਨੂੰ ਲੰਘਣ ਵਾਸਤੇ ਜਗ੍ਹਾ ਨਹੀਂ ਮਿਲਦੀ, ਅਸੀਂ ਜਾਮ ਦੇ ਵਿੱਚ ਫਸ ਜਾਂਦੇ ਹਾਂ। ਉਹਦਾ ਕਾਰਨ ਮੁੱਖ ਇਹੀ ਹੈ ਔਰ ਇਹਦੇ ਬਾਬਤ ਅਸੀਂ ਬਹੁਤ ਜਲਦ ਮਾਨਯੋਗ ਡੀਸੀ ਸਾਹਿਬ ਦੇ ਨਾਲ ਵੀ ਮੀਟਿੰਗ ਕਰਾਂਗੇ ਔਰ ਸਿਵਲ ਡਿਪਾਰਟਮੈਂਟ the team and ਜਿਹੜੀ ਕਾਰਪੋਰੇਸ਼ਨ ਦੀ ਟੀਮ ਆ, ਉਹਨਾਂ ਨੂੰ ਨਾਲ ਲੈ ਕੇ ਇਹਦੇ ਦਾ ਅਸੀਂ ਜਲਦੀ ਹੱਲ ਕੱਢਾਂਗੇ।
ਪਹਿਲੇ ਡੀਸੀ ਸੀ ਇੱਕ ਮੀਟਿੰਗ ਤੋਂ ਬਾਅਦ ਇਹ ਡਿਸਾਈਡ ਹੋਇਆ ਸੀ ਕਿ ਯੈਲੋ ਲਾਈਨ ਔਰ ਵਾਈਟ ਲਾਈਨ ਲਗਾਈ ਜਾਏਗੀ, ਹਜੇ ਤੱਕ ਨਹੀਂ ਲੱਗੀ।
ਨਹੀਂ, ਉਹਦਾ ਉਹਦਾ ਪ੍ਰੋਸੈਸ ਚੱਲ ਰਿਹਾ ਜੀ, ਉਹਦਾ ਟੈਂਡਰ ਹੋਣਾ ਹੈ ਜੀ, ਉਹਦੀ ਟੈਂਡਰਿੰਗ ਦਾ ਪ੍ਰੋਸੈਸ ਚੱਲ ਰਿਹਾ, ਉਹ ਉਹ ਪਾਈਪਲਾਈਨ ਦੇ ਵਿੱਚ ਹੈਗਾ ਔਰ ਬਹੁਤ ਜਲਦ ਉਹ ਵੀ ਚੀਜ਼ ਹੋਏਗੀ।